AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਹੋਣ ਵਾਲੀਆਂ ਉਪ ਕੌਂਸਲਰ ਦੀਆਂ ਚੋਣਾਂ ਲਈ ਵਾਰਡ ਨੰਬਰ 6 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਤਿਨ ਕੁਮਾਰ ਨੇ ਕੰਪੇਨਿੰਗ ਕਰਦੇ ਹੋਏ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਦੇ ਨਾਲ ਕਾਂਗਰਸ ਦੇ ਲੀਡਰ ਡਾਕਟਰ ਨਰੇਸ਼ ਚੌਹਾਨ ਅਤੇ ਕਾਂਗਰਸ ਦੀ ਮਹਿਲਾ ਵਿੰਗ ਦੀ ਪ੍ਰਧਾਨ ਅਮਨਦੀਪ ਕੌਰ ਢੋਲੇਵਾਲ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਤਿਨ ਕੁਮਾਰ ਨਾਲ ਕੰਪੇਨਿੰਗ ਕਰਦੇ ਹੋਏ ਘਰ ਘਰ ਵਿੱਚ ਜਾ ਕੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਪੇਸ਼ ਹੈ AP24 ਤੋਂ ਖਾਸ ਰਿਪੋਰਟ।
ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਰੇ ਹੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਇੱਥੇ ਪਹੁੰਚੇ ਹਾਂ। ਮੇਰੇ ਨਾਲ ਨੇਤਾ ਜੀ ਹੈਗੇ ਆ, ਨਿਰਮਲ ਸਿੰਘ ਜੀ ਨੇਤਾ, ਸੀਨੀਅਰ ਲੀਡਰ ਹੈ, ਨਾਲ ਸਾਡੇ ਗੁਰਮੀਤ ਜੀ ਹੈਗੇ ਆ, ਸੀਨੀਅਰ ਲੀਡਰ ਹੈਗੇ ਆ ਔਰ ਸਾਰੇ ਕੰਪੇਨਿੰਗ ਚੱਲ ਰਹੀ ਹੈ ਹਾਊਸ ਟੂ ਹਾਊਸ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਾਡੇ ਮਾਨਯੋਗ ਐਮਪੀ ਡਾਕਟਰ ਅਮਰ ਸਿੰਘ ਜੀ ਵੱਲੋਂ ਜਿਹੜਾ ਇੱਕ ਨੌਜਵਾਨ ਜਿਹੜਾ ਹੈਗਾ ਲੜਕਾ ਜਤਿਨ ਧੀਮਾਨ, ਉਹਨਾਂ ਨੂੰ ਉਮੀਦਵਾਰ ਤੌਰ ਤੇ ਖੜਾ ਕੀਤਾ ਗਿਆ। ਔਰ ਸਾਨੂੰ ਪੂਰੀ ਉਮੀਦ ਹੈ ਕਿ ਜੋ ਕਿ ਜਿੰਨੀਆਂ ਵੀ ਪਾਰਟੀਆਂ, ਜਿਹੜੀ ਕਿ ਪਾਰਟੀ ਦਾ ਮੈਂ ਨਾਮ ਨਹੀਂ ਲਾਂਗੇ, ਜੋ ਕਿ ਹਾਲਾਤ ਇੱਥੇ ਹੈ, ਚਾਹੇ ਆਹ ਸੜਕ ਦੀ ਗੱਲ ਲੈ ਲਓ, ਚਾਹੇ ਸੀਵਰੇਜ ਦੀ ਗੱਲ ਲੈ ਲਓ ਜਾਂ ਹੋਰ ਕਿਸੇ ਵੀ ਚੀਜ਼ ਦੀ ਗੱਲ ਲੈ ਲਓ, ਬੱਸੀ ਪਠਾਣਾ ਦੀ ਜਿਹੜੀ ਹਾਲਤ ਹੈ ਉਹ ਆਪਾਂ ਉਹਨੂੰ ਬਿਆਨ ਨਹੀਂ ਕਰ ਸਕਦੇ ਸ਼ਬਦਾਂ। ਜੋ ਪਰੇਸ਼ਾਨੀਆਂ ਆ ਰਹੀਆਂ, ਚਾਹੇ ਸੁਰੱਖਿਆ ਦੀ ਗੱਲ ਲੈ ਲਓ, ਉਹਦੇ 'ਚ ਵੀ ਪ੍ਰੋਬਲਮ ਆ ਰਹੀਆਂ ਲੋਕਾਂ ਦਾ। ਜੇ ਅਸੀਂ ਘਰ ਤੋਂ ਘਰ ਜਾ ਰਹੇ ਹਾਂ, ਲੋਕਾਂ ਦਾ ਨਿਕਲਣਾ ਬਾਹਰ ਦੁਰਭਰ ਹੋਇਆ ਦਾ, ਸੁਰੱਖਿਆ ਵੀ ਬਹੁਤ ਇੰਪੋਰਟੈਂਟ ਹੈਗਾ। ਤੇ ਮੈਨੂੰ ਲੱਗਦਾ ਕਿ ਜਿਹੜੇ ਡਾਕਟਰ ਅਮਰ ਸਿੰਘ ਹੈ, ਇੱਕ ਬਹੁਤ ਦੂਰਦਰਸ਼ੀ ਹੈਗੇ ਆ ਔਰ ਆਉਣ ਵਾਲਾ ਸਮੇਂ ਵੀ ਕਾਂਗਰਸ ਦਾ ਹੈਗਾ। ਜੋ ਲੋਕਾਂ ਨੇ ਜੋ ਉਮੀਦਾਂ ਨਾਲ ਵੋਟਾਂ ਦਿੱਤੀਆਂ ਸੀਗੀਆਂ, ਉਹ ਉਮੀਦਾਂ ਬਿਲਕੁਲ ਢਹਿ ਗਈਆਂ ਇੱਕਦਮ। ਜਿਵੇਂ ਢਹਿ ਨਹੀਂ ਜਾਣਾ ਹੁੰਦਾ, ਉਹ ਪੂਰੇ ਦਾ ਪੂਰਾ ਢਹਿ ਗਿਆ ਹੈਗਾ। ਪੂਰੇ ਲੋਕਾਂ ਦੀ ਸੋਚ ਇੱਕਦਮ ਬਦਲ ਗਈ ਹੈ। ਇੱਕ ਕਾਂਗਰਸ ਪਾਰਟੀ ਹੈਗੀ ਜਿਹੜੀ ਕਿ ਦੇਸ਼ ਨੂੰ ਇੱਕ ਕਿਸੇ ਵੀ ਲੈਵਲ ਤੇ ਹੈਗਾ ਉਹ ਮਜ਼ਬੂਤੀ ਪ੍ਰਦਾਨ ਕਰ ਸਕਦੀ ਹੈ, ਉਹ ਇੱਕ ਸਿਰਫ ਕਾਂਗਰਸ ਪਾਰਟੀ ਹੈਗੀ ਹੈ। ਔਰ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਇੱਥੇ ਪਹਿਲੇ ਵੀ ਜਿਹੜਾ ਸੀਗਾ ਕਾਂਗਰਸ ਦਾ ਜਿਹੜਾ ਸੀਗਾ ਉਹ ਸੀਗਾ, ਇੱਥੇ ਕਾਂਗਰਸੀ ਜਿਹੜੇ ਵੈਸੇ ਵੀ ਜਿਹੜੀ ਹੈਗੀ ਹੈ ਹਵਾ ਜਿਹੜੀ ਕਾਂਗਰਸ ਦੀ ਚੱਲ ਰਹੀ ਹੈ ਔਰ ਇੱਥੇ ਆਲਰੇਡੀ ਜਿਹੜੀ ਹੈ ਕਾਂਗਰਸ ਦਾ ਵੋਟ ਬੈਂਕ ਬਹੁਤ ਜ਼ਿਆਦਾ ਹੈਗਾ। ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਪੂਰੇ ਮਾਰਜਨ ਨਾਲ, ਚਾਹੇ ਜਿਹੜਾ ਮਰਜ਼ੀ ਉਮੀਦਵਾਰ ਆਏ, ਉਮੀਦਵਾਰ ਦੀ ਗੱਲ ਹੁੰਦੀ ਹੈ ਨੀਤੀ ਦੀ ਔਰ ਕਾਂਗਰਸ ਪਾਰਟੀ ਕੋਲ ਇੱਕ ਨੀਤੀ ਹੈਗੀ ਹੈ, ਸਾਰੇ ਧਰਮਾਂ ਲਈ ਨੀਤੀ ਹੈਗੀ ਹੈ, ਹਰ ਇਨਸਾਨ ਲਈ ਨੀਤੀ ਹੈਗੀ ਹੈ, ਗਰੀਬ ਲੋਕਾਂ ਲਈ ਇਨਸਾਨ ਲਈ ਨੀਤੀ ਹੈ ਔਰ ਹਰ ਇੱਕ ਬੰਦੇ ਦੀ ਡਿਵੈਲਪਮੈਂਟ ਲਈ ਇੱਕ ਨੀਤੀ ਹੈਗੀ ਹੈ। ਉਹ ਨੀਤੀਆਂ ਤੇ ਚੱਲਦੇ ਹੋਏ ਮੈਨੂੰ ਲੱਗਦਾ ਕਿ ਲੋਕ ਤੇ ਸਾਰੇ ਵੋਟ ਜਿਹੜੇ ਬੈਂਕ ਹੈ ਤੇ ਤਕਰੀਬਨ 1000 ਦੇ ਵੋਟ ਆ, ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ। ਔਰ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਉਮੀਦ ਇੱਕ ਨੌਜਵਾਨ ਪੀੜ੍ਹੀ ਨੂੰ ਅਸੀਂ ਅੱਗੇ ਕੀਤਾ ਹੈਗਾ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਪਤਾ ਹੈ ਕਿ ਕਿਹੜੀਆਂ ਪ੍ਰੋਬਲਮ, ਜਿਹੜੀਆਂ ਨਵੀਆਂ ਪ੍ਰੋਬਲਮਾਂ ਨੌਜਵਾਨ ਪੀੜ੍ਹੀ ਨੂੰ ਪਤਾ ਹੁੰਦੀਆਂ, ਉਹ ਪੂਰੀ ਹੱਲ ਕਰੇਗਾ। ਉਹਦੇ 'ਚ ਐਨਰਜੀ ਲੈਵਲ ਵੀ ਜ਼ਿਆਦਾ ਹੈਗਾ ਔਰ ਲੜਕਾ ਸਾਡਾ ਜਿਹੜਾ ਬਹੁਤ ਸਮਝਦਾਰ ਹੈਗਾ, ਵਿਵੇਕ ਹੈਗਾ ਔਰ ਉਹਨੂੰ ਪਤਾ ਹੈਗਾ ਕਿ ਕਿਵੇਂ ਕਿਸ ਬੰਦੇ ਨੂੰ ਡੀਲ ਕਰਨਾ ਹੈਗਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਿੱਤਾਂਗੇ।
ਤੇ ਡਾਕਟਰ ਸਾਹਿਬ, ਆਉਣ ਵਾਲੇ ਸਮੇਂ ਵਿੱਚ ਕਾਂਗਰਸ ਦੀ ਹੋਰ ਕੀ ਕੀ ਐਕਟੀਵਿਟੀ ਅੱਗੇ ਰਹੇਗੀ?
ਦੇਖੋ, ਕੋਈ ਵੀ ਪਾਰਟੀ ਹੈ, ਉਹਦੀ ਐਕਟੀਵਿਟੀ ਇਹ ਹੁੰਦਾ ਕਿ ਪਾਰਟੀ ਨੂੰ ਮਜ਼ਬੂਤ ਕਰਨਾ। ਸਾਡੀ ਇਹੀ ਹੈ ਕਿ ਅਸੀਂ ਪਿੰਡ-ਪਿੰਡ ਜਿਹੜੀ ਪਾਰਟੀ ਨੂੰ ਮਜ਼ਬੂਤ ਕਰੀਏ, ਪਿੰਡ-ਪਿੰਡ 'ਚ ਜਿਹੜੇ ਸਾਡੇ ਵਰਕਰ ਹੈਗੇ ਆ, ਜਿਹੜੇ ਵਰਕਰ, ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਰਾਬਤਾ ਕਰੀਏ ਤਾਂ ਕਿ ਉਹ ਆਪਣੀ ਪਾਰਟੀ ਵੱਲ ਧਿਆਨ ਦੇ ਸਕਣ ਔਰ ਆਉਣ ਵਾਲੇ ਟਾਈਮ 'ਚ ਅਸੀਂ ਪਿੰਡ-ਪਿੰਡ 'ਚ ਮਜ਼ਬੂਤ ਕਰਕੇ ਤਾਂ ਕਿ ਆਉਣ ਵਾਲੇ ਇਲੈਕਸ਼ਨਾਂ 'ਚ ਅਸੀਂ ਮਜ਼ਬੂਤੀ ਨਾਲ ਲੜ ਸਕੀਏ।